ਜਦੋਂ ਸ਼ਮਾ ਪਤੰਗੇ ਨੂੰ ਨਜ਼ਰ ਆਵੇ, ਸੜਨ ਲਈ ਨਹੀਂ ਕਦੇ ਸਲਾਹ ਪੁੱਛਦਾ। ਸ਼ੇਰ ਪੁੱਛ ਕੇ ਨਹੀਂ ਸ਼ਿਕਾਰ ਕਰਦੇ, ਪਾਣੀ ਕਦੇ ਨਹੀਂ ਕਿਸੇ ਤੋਂ ਰਾਹ ਪੁੱਛਦਾ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਏਸ਼ੀਆ ਦੀ ਸਭ ਤੋਂ ਵੱਡੀ ਬੈਂਕ ਡਕੈਤੀ ਬਾਰੇ, ਜਿਹੜੀ ਕਿ 1987 ਵਿੱਚ ਹੋਈ ਲੁਧਿਆਣਾ ਜ਼ਿਲ੍ਹੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੀ। ਲਗਭਗ 5 ਕਰੋੜ 70 ਲੱਖ ਇਸ ਬੈਂਕ ਡਕੈਤੀ ਵਿੱਚ ਪੈਸੇ ਜਿਹੜੇ ਆ ਉਹ ਲੁੱਟੇ ਗਏ। ਤੇ ਇਸ ਬੈਂਕ ਡਕੈਤੀ ਨੂੰ ਕਰਨ ਵਾਲੇ ਜਿਹੜੇ Khadku singh ਸਨ, ਉਹਨਾਂ ਨੇ ਇਹ ਬੈਂਕ ਡਕੈਤੀ ਜਿਹੜੀ ਕੀਤੀ ਆ ਉਹ ਆਪਣੀਆਂ ਨਿੱਜੀ ਲੋੜਾਂ ਵਾਸਤੇ ਨਹੀਂ ਕੀਤੀ, ਬਲਕਿ ਉਸ ਸਮੇਂ ਚੱਲ ਰਹੇ ਖਾੜਕੂ ਸੰਘਰਸ਼ ਨੂੰ ਮਜ਼ਬੂਤ ਕਰਨ ਵਾਸਤੇ, ਉਹਨੂੰ ਕਾਮਯਾਬ ਕਰਨ ਵਾਸਤੇ ਇਹ ਬੈਂਕ ਡਕੈਤੀ ਜਿਹੜੀ ਕੀਤੀ। ਇਸ ਬੈਂਕ ਡਕੈਤੀ ਦੇ ਵਿੱਚ ਉਸ ਸਮੇਂ ਬਹੁਤ ਸਾਰੇ ਸਿੰਘਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚ ਜਿਵੇਂ ਭਾਈ ਹਰਜਿੰਦਰ ਸਿੰਘ ਜਿੰਦਾ ਜੀ, ਭਾਈ ਮਥੁਰਾ ਸਿੰਘ ਜੀ, ਭਾਈ ਧੰਨਾ ਸਿੰਘ ਹੌਲਦਾਰ, ਇਸ ਪ੍ਰਕਾਰ ਹੋਰ ਬਹੁਤ ਸਾਰੇ Khadku singh ਸਨ। ਤੇ ਜਿਹੜੀ ਬੈਂਕ ਵਿੱਚ ਡਾਕਾ ਮਾਰਿਆ, ਪੰਜਾਬ ਨੈਸ਼ਨਲ ਬੈਂਕ ਦੀ ਗੱਲ ਆਪਾਂ ਕਰਦੇ ਹਾਂ, ਉਸ ਦੇ ਵਿੱਚ ਲਗਭਗ 300 ਮੁਲਾਜ਼ਮ ਕੰਮ ਕਰਦੇ ਸੀ ਉਦੋਂ, ਤੇ ਨਾਲ ਉਹਦੇ ਵਿੱਚ 6 ਪੁਲਿਸ ਗਾਰਡ ਤੇ ਨਾਲ 3 ਸਿਕਿਉਰਿਟੀ ਗਾਰਡ ਜਿਹੜੇ ਬੈਂਕ ਵਾਲੇ ਵੱਲੋਂ ਰੱਖੇ ਗਏ ਕਰਮਚਾਰੀ ਸਨ। ਇਸ ਸਾਰੇ ਕੁਝ ਦੇ ਬਾਵਜੂਦ ਸਿੰਘਾਂ ਨੇ ਉਸ ਬੈਂਕ ਵਿੱਚੋਂ ਬਿਨਾਂ ਕਿਸੇ ਨੂੰ ਡਰਾਇਆਂ ਧਮਕਾਇਆਂ, ਬਿਨਾਂ ਗੋਲੀ ਚਲਾਇਆਂ ਉਸ ਬੈਂਕ ਵਿੱਚੋਂ ਲਗਭਗ 5 ਕਰੋੜ 70 ਲੱਖ ਰੁਪਏ ਜਿਹੜਾ ਉਹਦੇ ਵਿੱਚੋਂ ਲੁੱਟਿਆ। ਤੇ ਇਸ ਸਾਰੇ ਕਾਸੇ ਤੋਂ ਬਾਅਦ ਵਿੱਚ ਜਦੋਂ Sikh ਇਹ ਪੈਸਾ ਟਰੱਕ 'ਚ ਰੱਖ ਕੇ ਲਿਜਾ ਰਹੇ ਨੇ ਤੇ ਰਾਹ ਵਿੱਚ ਜਾਂਦਿਆਂ ਉਹਨਾਂ ਨੇ ਇੱਕ ਭੱਠੇ ਤੇ ਰੁਕੇ, ਉਸ ਭੱਠੇ ਦੇ ਵਿੱਚੋਂ ਇੱਟਾਂ ਲੱਦੀਆਂ ਤਾਂ ਕਿ ਜਿਹੜੇ ਪੈਸੇ ਕਵਰ ਕੀਤੇ ਜਾ ਸਕਣ, ਵੀ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਇਹਦੇ ਵਿੱਚ ਕੀ ਲਿਜਾਇਆ ਜਾ ਰਿਹਾ। ਉਸ ਤੋਂ ਬਾਅਦ ਸ਼ਾਮ ਦੇ ਵੇਲੇ ਇੱਕ ਆਪਣੇ ਸੱਜਣ ਕੋਲ ਜਾ ਕੇ ਰੁਕਦੇ ਆ ਤੇ ਉੱਥੇ ਜਾ ਕੇ ਇਸ ਬੈਂਕ ਡਕੈਤੀ ਬਾਰੇ ਜਿਹੜੀ ਉਹਨਾਂ ਖੁਦ ਕੀਤੀ ਹੁੰਦੀ ਆ ਉਹਦੇ ਬਾਰੇ ਖਬਰ ਸੁਣਦੇ ਆ ਕਿ ਜਿਹੜੀ ਇਹ ਬੈਂਕ ਡਕੈਤੀ ਹੋਈ ਆ ਲਗਭਗ 5 ਕਰੋੜ 70 ਲੱਖ ਰੁਪਏ ਦੇ ਵਿੱਚ ਲੁੱਟਿਆ ਗਿਆ ਏ ਤੇ 10 ਕਰੋੜ ਰੁਪਈਆ ਜਿਹੜਾ ਅਜੇ ਬੈਂਕ 'ਚ ਰਹਿ ਗਿਆ। ਤੇ ਉਹ ਕਿਉਂ ਰਹਿ ਗਿਆ? ਕਿਉਂਕਿ ਉਦੋਂ ਸਿੰਘਾਂ ਕੋਲ ਬੋਰੀਆਂ ਘਟ ਗਈਆਂ ਸਨ, ਕਿਉਂਕਿ ਜਿਹੜੇ ਉੱਥੇ ਨੋਟ ਵਿੱਚੋਂ ਬੈਂਕ Sikh ਲੈ ਕੇ ਆਏ ਸਨ ਉਹ 100-100 ਵਾਲੇ ਨੋਟ ਸਨ ਤੇ ਲਗਭਗ 15 ਬੋਰੀਆਂ ਸਿੰਘਾਂ ਨੇ ਜਿਹੜੀਆਂ ਉਹ ਨੋਟਾਂ ਨਾਲ ਭਰ ਲਈਆਂ ਤੇ ਉਸ ਤੋਂ ਬਾਅਦ ਬੋਰੀਆਂ ਖਤਮ ਹੋਣ ਦੇ ਕਾਰਨ ਜਿਹੜੀ ਇਹ ਬਾਕੀ ਜਿਹੜਾ 10 ਕਰੋੜ ਰੁਪਈਆ ਉੱਥੇ ਰਹਿ ਗਿਆ। ਸੋ ਇਹ ਸਨ ਕੁਝ ਗੱਲਾਂ ਬੈਂਕ ਡਕੈਤੀ ਦੇ ਬਾਰੇ। ਜੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਇਸ ਡਕੈਤੀ ਦੇ ਬਾਰੇ ਤੁਸੀਂ ਥੋੜ੍ਹਾ ਵਿਸਤਾਰ ਚ ਜਾਣਨਾ ਚਾਹੁੰਦੇ ਜੇ ਤੇ ਕਿਤਾਬ ਆ ਅਸੀਂ ਅੱਤਵਾਦੀ ਨਹੀਂ, ਜਿਹਨੂੰ ਸੰਪਾਦਿਤ ਕੀਤਾ ਭਾਈ ਬਲਜੀਤ ਸਿੰਘ Khalsa ਜੀ ਨੇ, ਉਹਦੇ ਵਿੱਚੋਂ ਆਪਾਂ ਇਸ ਬੈਂਕ ਡਕੈਤੀ ਬਾਰੇ ਚੰਗੀ ਤਰ੍ਹਾਂ ਜਾਣੂ ਹੋ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ Khalsa.